ਸਵਾਗਤ ਹੈ ਜੀ ਕਿਸਾਨ ਵੀਰਾਂ ਦਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ ਪਿੰਡ ਫੂਲ ਹਾਕਮ ਸਿੰਘ ਮਿਸਤਰੀ ਦੇ ਘਰੋਂ ਆਪਾਂ ਮਿੱਤਰੋ ਇੱਕ ਮੱਝ ਦਿਖਾ ਰਹੇ ਆ। ਪੂਰੀ ਜਿਹੜੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਤੋ ਸੂਣ ਦੇ ਦੋ ਚਾਰ ਦਿਨ ਮੇਰੇ ਹਿਸਾਬ ਨਾਲ ਬਾਕੀ ਨੇ, ਢਿੱਲਾਂ ਵਾਲ ਹਜੇ ਬਹੁਤ ਪਏ ਨੇ, ਥੋੜੀਆਂ ਜਿਹੀਆਂ ਭਲਾ ਨੇ, ਕਿਉਂਕਿ ਇਹ ਕਿਸੇ ਕਿਸੇ ਪਸ਼ੂ ਦੇ ਮਿੱਤਰੋ ਆ ਜਾਂਦੀਆਂ ਨੇ, ਕੋਈ ਬਹੁਤੀ ਵੱਡੀ ਗੱਲ ਨਹੀਂ ਹੁੰਦੀ। ਇਹ ਜਦੋਂ ਪਸ਼ੂ ਸੂ ਪੈਂਦਾ ਉਸ ਤੋਂ ਬਾਅਦ ਮਿੱਤਰੋ ਇਹਦਾ ਹਵਾਨਾ ਜਿਹੜਾ ਸੈੱਟ ਹੋ ਜਾਂਦਾ। ਹਾਂਜੀ ਹਾਕਮ ਸਿੰਘ, ਕੀ ਹਾਲ ਚਾਲ ਆ ਜੀ?
ਠੀਕ ਹੈ ਜੀ, ਵਧੀਆ ਜੀ।
ਠੀਕ ਹੈ ਸਿੱਧਾ?
ਹਾਂਜੀ।
ਤੇ ਕਿਵੇਂ ਰਿਸਪੌਂਸ ਮਿਲਿਆ ਜੀ ਪਹਿਲੇ ਵਾਲੀ ਵੀਡੀਓ ਦਾ?
ਬਾਹਲਾ ਜ਼ਿਆਦਾ, ਹਜੇ ਵੀ ਆਈ ਜਾਂਦੇ ਆ ਫੋਨ ਉਹਦੇ, ਬੰਦ ਕਿਵੇਂ ਹੋਣਗੇ, ਹਜੇ ਫੋਨ ਬਹੁਤ ਆਈ ਜਾਂਦੇ ਆ।
ਠੀਕ ਹੈ, ਠੀਕ ਹੈ, ਹੁਣ ਬਹੁਤ ਆਈ ਜਾਂਦੇ ਆ। ਠੀਕ ਹੈ, ਅੱਜ ਇਹ ਜਿਹੜੀ ਆਪਾਂ ਮੱਝ ਦਿਖਾ ਰਹੇ, ਸੂਆ ਕਿਹੜਾ ਇਹਦਾ?
ਹਾਂ, ਦੂਜੇ ਸੂਏ ਸੂਗੀ।
ਦੂਜੇ ਸੂਏ ਸੂਗੀ।
ਹਾਂਜੀ, ਪਹਿਲੇ ਸੂਏ ਗਿਆਰਾਂ ਕਿਲੋ ਦੁੱਧ ਦਿੱਤਾ ਇਹਨੇ।
ਦੁੱਧ ਪਹਿਲੇ ਸੂਏ ਕਿੰਨਾ ਕੱਢਿਆ ਜੀ? ਠੀਕ ਹੈ, ਹੁਣ ਦੂਜੇ ਸੂਏ ਸੂ।
ਹਾਂ, ਦੂਜੇ ਸੂਏ ਪੰਦਰਾਂ ਪਲੱਸ ਦੁੱਧ ਦੇਊਗੇ,
ਠੀਕ ਹੈ, ਕਿੰਨੇ ਕੁ ਦਿਨ ਰਹਿੰਦੇ ਆ?
ਪੰਜ ਚਾਰ ਦਿਨ ਲਊਗੀ, ਕੱਲ ਅੱਜ ਦਿਨ ਪੂਰੇ ਹੋਣਗੇ ਇਹਦੇ।
ਠੀਕ ਹੈ, ਤੋਰੋ ਜੀ ਇਹਨੂੰ ਬਾਹਰ ਕੱਢ ਕੇ। ਤੇ ਥਣ ਲੇਵੇ ਦੀ ਮਿੱਤਰੋ ਬਣਤਰ ਬਹੁਤ ਵਧੀਆ, ਪਰ ਥੋੜ੍ਹੀਆਂ ਜਿਹੀਆਂ ਭਲਾ ਨੇ, ਚੰਗਾ ਮੋਟਾ ਥਣ ਹੈ ਤੇ ਕੱਦ ਦਰਮਿਆਨਾ ਹੈ, ਹਨਾ?
ਧਾਰ ਬਹੁਤ ਚੰਗੀ ਇਹਦੀ, ਗਵਾਂਢੀਆਂ ਨੂੰ ਪਤਾ ਲੱਗ ਜਾਂਦਾ ਵੀ ਚੋਣ ਲੱਗ ਗਏ, ਦੁੱਧ ਲੈ ਗਏ।
ਹਾਂ ਠੀਕ ਹੈ, ਤੇ ਕੁੰਡੇ ਸਿੰਗ ਹੈ ਤੇ ਹਵਾਨਾ ਬਣਾਉਣਾ ਹਜੇ ਮਿੱਤਰੋ ਇਹਨੇ ਸਟਾਰਟ ਹੀ ਕਰਿਆ, ਦੋ ਚਾਰ ਦਿਨ ਸੂਣ ਦੇ ਵਿੱਚ ਬਾਕੀ ਨੇ। ਪਹਿਲਾਂ ਮਗਰੋਂ ਪਸ਼ੂ ਮਿੱਤਰੋ ਕਦੋਂ ਵੀ ਸੂ ਸਕਦਾ। ਤੇ ਭਲੂਣ ਭਲਾ ਥੋੜੀਆਂ ਜਿਹੀਆਂ ਹੈਗੀਆਂ ਨੇ, ਕਿਸੇ ਕਿਸੇ ਪਸ਼ੂ ਦੇ ਮਿੱਤਰੋ ਆ ਜਾਂਦੀਆਂ ਨੇ। ਠੀਕ ਹੈ, ਕੱਦ ਫੇਰ ਆਪਾਂ ਕਹਿੰਦੇ ਵੀ ਦਰਮਿਆਨਾ, ਸਰੀਰ ਦੀ ਬਣਤਰ ਬਹੁਤ ਚੰਗੀ ਆ, ਫੇਸ ਕੁਆਲਿਟੀ ਵੀ ਬਹੁਤ ਚੰਗੀ ਆ ਤੇ ਸਿੰਗ ਕੁੰਡੇ ਆ, ਠੰਡੀ ਸੀਲ ਵੀ ਮਿੱਤਰੋ ਫੁੱਲ ਹੈ। ਤੋਰ ਤੁਸੀਂ ਦੇਖ ਸਕਦੇ ਹੋ ਬਹੁਤ ਵਧੀਆ, ਮੜਕ ਦੇ ਨਾਲ ਮਿੱਤਰੋ ਇਹ ਤੁਰਦੀ ਆ, ਕੋਈ ਓਪਰਾ ਨਹੀਂ ਮੰਨਦੀ, ਕੋਈ ਡਰਦੀ ਨਹੀਂ। ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲਵਾਂਗੇ ਵੀ ਕਿਹੜੇ ਕਿੰਨੇ ਕੁ ਦਿਨ ਰਹਿੰਦੇ ਨੇ। ਹਾਂ, ਦਿਨ ਕਿੰਨੇ ਕੁ ਲੈ ਜੂ ਜੀ ਇਹ?
ਪੰਜ ਚਾਰ ਦਿਨ ਲੈ ਜੂਗੀ, ਬਹੁਤ ਲਾਉਂਦੀ ਹੈ।
ਪੰਜ ਚਾਰ ਦਿਨ।
ਹਾਂ, ਪੂਰਾ ਲਾਹੂਗੀ, ਪੰਜ ਚਾਰ ਦਿਨ ਕੱਚੀ ਹੈ ਹਜੇ।
ਹਾਂਜੀ ਠੀਕ ਹੈ, ਤੇ ਮੁੱਲ ਕੀ ਕਰਤਾ ਜੀ ਇਹਦਾ ਆਪਾਂ?
ਹਾਂਜੀ, ਮੁੱਲ ਇੱਕ ਲੱਖ ਪੱਚੀ ਹਜ਼ਾਰ।
ਇੱਕ ਪੱਚੀ।
ਹਾਂਜੀ,
ਤੇ ਆਹ ਇਹਦੀ ਕੀ ਡਿਟੇਲ ਹੈ ਜੀ? ਇਹ ਤਾਂ ਨਹੀਂ ਵੇਚਣੀ ਕਿ ਵੇਚਣੀ ਆ?
ਇਹਦਾ ਕੱਚੀ ਹੈ ਹਜੇ, ਕੱਚੀ ਆ, ਪਾਉਣੀ ਆ ਪਾ ਦੇ। ਇਹ ਤਾਂ ਸੱਤ ਤਰੀਕ ਨੂੰ ਦਿਨ ਪੂਰੇ ਹੋਣਗੇ ਨੌਵੇਂ ਮਹੀਨੇ ਦੇ ਇਹਦੇ।
ਠੀਕ ਹੈ, ਇਹ ਵੈਸੇ ਵੀਡੀਓ ਦੁਬਾਰੇ ਬਣਾਵਾਂਗੇ ਜੇ ਨਾ ਵਿਕੀ
ਜੇ ਨਾ ਵੀ ਕੀ ਦੁਬਾਰੇ ਬਣਾਵਾਂਗੇ। ਜਿਹੜਾ ਹੁਣ ਇਹਦਾ ਰੇਟ ਆ ਉਹ ਦੋ ਦਿਨਾਂ ਦਾ।
ਦੂਜਾ।
ਅਗਲਾ ਕਹੇ ਵੀ ਵੀਡੀਓ 'ਚ ਤੁਸੀਂ ਰੇਟ ਮੰਗਿਆ ਸੀ ਇੰਨਾ, ਤੇ ਮਤਲਬ ਜਦੋਂ ਤਿਆਰ ਹੋ ਗਈ ਉਦੋਂ ਉਹ ਰੇਟ ਹੋਊ।
ਹਾਂ ਠੀਕ ਹੈ, ਇਹ ਕਿਹੜੇ ਸਿਮਣ ਦੀ ਹੈ?
ਇਹ ਗੋਪੀ ਮੋਹਰਾ ਬਾਣਾ ਦੀ ਆਪ ਨਵਾਬ ਦਾ ਟੀਕਾ ਭਰਾਇਆ ਹੋਇਆ।
ਹਾਂ ਠੀਕ ਹੈ, ਨਵਾਬ ਦਾ ਟੀਕਾ ਲੱਗਿਆ।
ਹਾਂ,
ਮਿੱਤਰੋ ਕੱਦ ਕੜ ਕੱਦ ਕਾਠ ਦੀ ਤੁਸੀਂ ਦੇਖ ਸਕਦੇ ਹੋ, ਪਿੱਠ ਪੁੜੇ ਦੀ ਬਹੁਤ ਚੰਗੀ ਆ ਤੇ ਥਣ ਲੇਵੇ ਦੀ ਮਿੱਤਰੋ ਸਾਫ ਆ, ਚੰਗਾ ਥਣ ਹੈ। ਹਜੇ ਦਿਨ ਕਿੰਨੇ ਕੁ ਲੈ ਜੂ?
ਦਿਨ ਤੇ ਸੱਤ ਸੱਤ ਤਰੀਕ ਨੂੰ ਦਿਨ ਪੂਰੇ ਹੁੰਦੇ ਨੌਵੇਂ ਮਹੀਨੇ ਦੇ, ਪੰਜ ਚਾਰ ਉੱਤੇ ਪੰਦਰਾਂ ਸੋਲਾਂ ਦਿਨਾਂ ਦੀ ਕੱਚੀ ਹੈ।
ਠੀਕ ਹੈ, ਪੰਦਰਾਂ ਦਿਨ ਹਜੇ ਲੈਂਦੀ ਆ।
ਹਾਂ, ਬਹੁਤ ਲਾਉਂਦੀ ਹੈ ਇਹ।
ਠੀਕ ਆ, ਚੰਗਾ ਲਾਉਂਦੀ ਆ।
ਹਾਂਜੀ,
ਫੇਸ ਕੁਆਲਿਟੀ ਮਿੱਤਰੋ ਇਹਦੀ ਵੀ ਸੋਹਣੀ ਆ, ਸਿੰਗ ਇਹਦੇ ਵੀ ਸੋਹਣੇ। ਇਹਨੂੰ ਵੀ ਤੋਰੋ ਜੀ ਮਾੜਾ ਜਿਹਾ। ਚੱਲ ਇਹ ਵੀ ਦਿਖਾ ਦਿੰਦੇ ਆ। ਵੈਸੇ ਤਾਂ ਵੀਡੀਓ ਆਪਾਂ ਬਾਅਦ ਚ ਬਣਾਉਣੀ ਸੀ, ਪਰ ਬਾਈ ਕਹਿੰਦਾ ਵੀ ਨਾਲ ਹੀ ਦਿਖਾ ਦਿਓ, ਕਈ ਵਾਰ ਕੋਈ ਭਰਾ ਕੱਚਾ ਪਸ਼ੂ ਲੈਣਾ ਚਾਹੁੰਦਾ ਹੁੰਦਾ।
ਤੋਰੀ ਗਗਨ।
ਤੇ ਰੇਟ ਆ ਜਿਹੜਾ ਉਹ ਦੋ ਤਿੰਨ ਦਿਨਾਂ ਦਾ ਹੀ ਹੋਊਗਾ ਜਿਹੜਾ ਇਹ ਰੇਟ ਹੈ। ਜਦੋਂ ਨੂੰ ਮਿੱਤਰੋ ਇਹਨੇ ਤਿਆਰ ਹੋਣਾ, ਇਹਦਾ ਰੇਟ ਵੱਖਰਾ ਹੋ ਜਾਣਾ। ਕੱਲ ਨੂੰ ਦੁਬਾਰੇ ਆਪਾਂ ਵੀਡੀਓ ਪਾ ਕੇ ਵੀ ਅਗਲਾ ਕਹਿੰਦਾ ਪਹਿਲਾਂ ਤਾਂ ਤੂੰ ਹੋਰ ਮੰਗਦਾ ਸੀ ਤੇ ਹੁਣ ਹੋਰ ਕਰਤਾ। ਬੇਲ ਚੰਗੀ ਆ, ਕੱਦ ਕਾਠ ਚੰਗਾ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ। ਤੋਰ ਤੁਸੀਂ ਦੇਖ ਸਕਦੇ ਹੋ ਵਧੀਆ। ਤੇ ਮੋੜ ਲਈ ਗੋਪੀ ਬਣਦੀ ਆਪ ਆ ਤੇ ਨਵਾਬ ਦਾ ਬਾਈ ਕਹਿੰਦਾ ਟੀਕਾ ਲੱਗਿਆ ਵਾ। ਪਿੰਡ ਇਹ ਫੂਲ ਆ ਜੀ ਤੇ ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਵੀ ਫੂਲ ਹੈ। ਹਾਕਮ ਸਿੰਘ ਮਿਸਤਰੀ ਦੇ ਮੋਟਰਾਂ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ। ਪਹਿਲਾਂ ਵੀ ਕੁਝ ਦਿਨ ਪਹਿਲਾਂ ਮਿੱਤਰੋ ਆਪਾਂ ਵੀਡੀਓ ਬਣਾਈ ਸੀ। ਇਹ ਬਾਈ ਕੋਲੇ ਦੋ ਤਿੰਨ ਅੱਗੇ ਪਸ਼ੂ ਹੁੰਦੇ ਨੇ। ਤੇ ਹਾਂਜੀ, ਇਹਦਾ ਪਰ ਰੇਟ ਕੀ ਕਰਨਾ ਜੀ ਫਿਰ ਇਹਦਾ?
ਇਹਦਾ ਹੁਣ ਮੁੱਲ ਇੱਕ ਲੱਖ ਤੀਹ ਹਜ਼ਾਰ ਹੈ।
ਇੱਕ ਤੀਹ ਆ।
ਹਾਂ, ਇੱਕ ਦੋ ਚਾਰ ਦਿਨਾਂ ਦਾ।
ਓਕੇ। ਤੇ ਇਹਦਾ ਹਾਂ ਉਹਦਾ ਉਹਦਾ ਰੇਟ ਹੋਰ, ਇਹਦਾ ਕੀ ਰੇਟ ਹੈ?
ਹਾਂ, ਜਦੋਂ ਤਿਆਰ ਹੋ ਗਈ ਫਿਰ ਅਗਲਾ ਇਹ ਨਾ ਕਹੇ। ਇਹਦਾ ਇੱਕ ਪੱਚੀ ਹੈ।
ਇੱਕ ਪੱਚੀ।
ਹਾਂਜੀ।
ਮਾਣ ਤਾਣ ਦੋਨਾਂ ਚ ਹੋਊ?
ਹਾਂ, ਮਾਨਤਾਨ ਕਹੂ।
ਠੀਕ ਹੈ। ਇੱਕ ਬਾਈ ਕੋਲੇ ਛੋਟਾ ਹਾਥੀ ਵੀ ਵਿਕਾਊ ਆ। ਠੀਕ ਹੈ। ਇਹ ਕਿਹੜਾ ਮਾਡਲ ਹੈ ਜੀ?
ਇਹ ਗਿਆਰਾਂ ਮਾਡਲ ਹੈ, ਸੀਸਿਆਂ ਤੇ ਵੀ ਗਿਆਰਾਂ ਮਾਡਲ ਹੈ ਸਾਰਾ।
ਠੀਕ ਹੈ, ਗਿਆਰਾਂ ਮਾਡਲ ਹੈ। ਤੇ ਹਾਂਜੀ,
ਹਾਂਜੀ, ਨਗਦਾਂ ਦਾ ਆਪਾਂ ਲਿਆ ਸੀਗਾ, ਇੱਕ ਇੱਕ ਦਿਨ ਕਿਰਾਏ ਤੇ ਨਹੀਂ ਗਏ। ਇਹ ਮੋਟਰਾਂ ਦਾ ਕੰਮ ਸੀ, ਮੋਟਰਾਂ ਦਾ ਕੰਮ ਕਰਕੇ ਲਿਆ ਸੀ।
ਠੀਕ ਹੈ,
ਹੁਣ ਮੋਨੋ ਬਲਾਕ ਮੋਟਰਾਂ ਦਾ ਕੰਮ ਘਟ ਗਿਆ, ਮੱਸੀ ਦਾ ਰਹਿ ਗਿਆ।
ਹਾਂਜੀ,
ਉਹ ਕੋਈ ਬਲੈਰੋ ਬਲੂਰੋ ਜਾਂ ਮੇਰੇ ਕੋਲ ਦੂਜੀ ਗੱਡੀ ਉਹ ਚ ਵੀ ਆ ਜਾਂਦੀ ਹੈ।
ਠੀਕ ਹੈ।
ਹਾਂ,
ਤੇ ਕੀ ਰੇਟ ਆ ਤੇ ਕਿੰਨਾ ਕੁ ਚੱਲਿਆ ਇਹ?
ਇਹ ਚੱਲਿਆ ਤਾਂ ਚੁਰਾਸੀ ਪਚਾਸੀ ਹਜ਼ਾਰ ਹੈ ਓਰੀਜਨਲ ਹੀ, ਤੇ ਰੇਟ ਹੈ ਇਹਦਾ ਦੋ ਲੱਖ ਰੁਪਈਆ।
ਹਾਂਜੀ ਹਾਂਜੀ ਹਾਂਜੀ
ਨਹੀਂ, ਇਹ ਜਿਹੜੇ ਹਾਥੀ ਹੈਗੇ ਨੜਿਨਵੇਂ ਪਰਸੈਂਟ ਇਹਨਾਂ ਦੇ ਪੇਪਰ ਟੁੱਟੇ ਹੁੰਦੇ ਆ।
ਹਾਂਜੀ,
ਇਹਦੇ ਸਾਰੇ ਟੈਕਸ, ਸਾਰੇ ਪਾਸਿੰਗ, ਬੀਮਾ ਓਕੇ ਆ ਸਾਰਾ ਕੁਛ, ਅਗਲੇ ਦੇ ਨਾਂ ਕਰਾ ਕੇ ਦੇਵਾਂਗੇ।
ਠੀਕ ਹੈ। ਟਾਇਰ ਕਿੰਨੇ ਕੁ ਪੈਸੇ ਹੋਣਗੇ ਇਹ?
ਟਾਇਰ ਮੂਹਰਲੇ ਤਾਂ ਮਤਲਬ ਅੱਧੇ ਕੁ ਮਗਰਲੇ ਵਧੀਆ ਪਏ ਆ।
ਠੀਕ ਹੈ, ਮੂਹਰਲੇ ਪੰਜਾਹ ਕਾ, ਮਗਰਲੇ ਸੱਠ ਸੱਤਰ ਹਨਾ।
ਹਾਂ, ਇਹ ਨਵੇਂ ਟਾਇਰ ਪਾਏ ਸੀ ਮੁੜ ਕੇ।
ਤੇ ਸਾਫ ਸੂਫ ਵਿੱਚੋਂ
ਪੂਰਾ ਵਧੀਆ ਸਾਫ਼ ਹੈ, ਧਵਾਇਆ ਅੱਜ।
ਠੀਕ ਹੈ।
ਇੰਜਨ ਉਂਜਨ ਦਾ ਸਾਫ਼ ਹੈ, ਸਾਰਾ ਕੁਝ ਓਕੇ ਹੈ।
ਓਕੇ ਜੀ, ਓਕੇ, ਠੀਕ ਹੈ।
ਹਾਂ ਹਾਂ, ਇਹ ਧਵਾਇਆ ਅੱਜ।
ਸੀਟਾਂ ਚੱਕੀਆਂ ਵੀ ਹਨਾ। Okay okay. ਸੋ ਪੰਜਾਬ ਦਾ ਨੰਬਰ ਹੀ ਆ, ਲੋਕਲ ਪੀ ਬੀ ਜ਼ੀਰੋ ਤਿੰਨ।
ਹਾਂ, ਲੋਕਲ ਨੰਬਰ ਹੈ ਮੇਰੇ। ਹਾਂ, ਲਿਆ ਪੰਜ ਸੌ ਇਕੱਤੀ ਸੀ ਮਗਰ, ਉਹ ਛੇ ਸੌ ਇਕੱਤੀ ਦੇ ਕਰਕੇ ਲਿਆ ਸੀ ਯਾਰ।
ਠੀਕ ਹੈ। ਤੁਹਾਡਾ ਫੋਨ ਨੰਬਰ ਆ ਪੰਜ ਸੌ ਇਕੱਤੀ। ਠੀਕ ਹੈ, ਠੀਕ ਹੈ। ਜਿਹੜੇ ਵੀ ਵੀਰ ਭਰਾ ਨੂੰ ਲੋੜ ਆ ਤਾਂ ਬਾਈ ਦੇ ਨਾਲ ਕਰੋ ਸੰਪਰਕ। ਸੋ ਵਿੱਚੋਂ ਵੀ ਆਪਾਂ ਬਾਡੀ ਵੀ ਹਨਾ, ਅੰਦਰੋਂ ਵੀ ਦਿਖਾ ਦਈਏ।
ਹਾਂ, ਅੰਦਰੋਂ ਵੀ ਦਿਖਾ ਦੇ, ਫੱਟੇ ਲਾਏ ਹੋਏ ਆ ਮੋਟਰਾਂ ਦਾ, ਮੋਟਰਾਂ ਦਾ ਕਰਕੇ ਫੱਟੇ ਖਿੱਚ ਲੈਂਦੇ ਹੁੰਦੇ ਆਪਾਂ।
ਠੀਕ ਹੈ, ਪੱਟੇ ਲਾਏ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਤੇ ਫੋਨ ਨੰਬਰ ਜੀ ਆਪਣਾ?
ਫੋਨ ਸਤਾਨਵੇਂ ਅੱਠ ਸੌ ਚੌਦਾਂ
ਸਤਾਨਵੇਂ ਅੱਠ ਸੌ ਚੌਦਾਂ
ਜ਼ੀਰੋ ਜ਼ੀਰੋ ਛੇ ਸੌ ਇਕੱਤੀ।
ਜ਼ੀਰੋ ਜ਼ੀਰੋ ਛੇ ਸੌ ਇਕੱਤੀ, ਚੁਰਾਨਵੇਂ ਚੁਰਾਨਵੇਂ ਅੱਠ ਸੌ ਸਤਾਨਵੇਂ ਅੱਠ ਸੌ ਚੌਦਾਂ ਜ਼ੀਰੋ ਜ਼ੀਰੋ ਛੇ ਸੌ ਇਕੱਤੀ।
ਹਾਂਜੀ, ਨਾ ਸਤਾਨਵੇਂ ਇਕੱਤੀ। ਹਾਂਜੀ,
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਫਿਰ ਆਪਾਂ ਕਹਿੰਦੇ ਵੀ ਥਣਾਂ ਦੀ ਬਣਤਰ ਮਿੱਤਰੋ ਵਧੀਆ, ਤੇ ਧਾਰ ਬਾਈ ਕਹਿੰਦਾ ਫੁੱਲ ਮੋਟੀ ਆ ਤੇ ਹਜੇ ਭਲਾਂ ਥੋੜੀਆਂ ਥੋੜੀਆਂ ਹੈਗੀਆਂ ਤੇ ਕਿਸੇ ਕਿਸੇ ਦੇ ਮਿੱਤਰੋ ਇਹ ਆ ਜਾਂਦੀ ਹੁੰਦੀ ਆ, ਕੋਈ ਬਹੁਤੀ ਫੇਰ ਕਹਿੰਦੇ ਵੀ ਖਾਸ ਗੱਲ ਨਹੀਂ ਹੁੰਦੀ।
ਧਾਰ ਬਹੁਤ ਮੋਟੀ ਹੈ, ਗਵਾਂਢੀਆਂ ਨੂੰ ਪਤਾ ਲੱਗ ਜਾਂਦਾ ਵੀ ਚੋਣ ਲੱਗ ਗਏ ਤੇ ਰੋਕ ਰੋਕ ਦਾ ਥਾਣਾ ਵੀਰੇ।
ਫੇਸ ਕੁਆਲਿਟੀ ਤੇ ਸਿੰਗਾਂ ਦੀ ਬਣਤਰ ਮਿੱਤਰੋ ਬਹੁਤ ਸੋਹਣੀ ਹੈ। ਤਾਂ ਸਾਰੇ ਵੀਰਾਂ ਦਾ ਧੰਨਵਾਦ।